ਬਹੁਤ ਬਾਹਰ ਨੂੰ ਭੱਜਦਾ ਪਿਆ ਹੈ, ਠੀਕ ਹੈ। ਅਸੀਂ ਉਹਨਾਂ ਨੂੰ ਇੱਕ ਸਰਵਿਸ ਪ੍ਰੋਵਾਈਡ ਕਰਦੇ ਹਾਂ, ਪਰ ਕਿਸੇ ਵੇਲੇ ਕੀ ਹੁੰਦਾ ਵੀ ਕੁਝ ਜਿਹੜੇ ਸਾਡੇ ਕੋਲ ਇੱਕ ਮਹੀਨੇ ਤੇ 10 ਲੋਕ ਆਏ, ਪਰ ਕਿਸੇ ਦਾ ਵੀਜ਼ਾ ਐਮਬੈਸੀ ਰਿਫਿਊਜ਼ ਕਰ ਦਿੰਦੀ ਹੈ। ਉਹ ਲੋਕ ਸਾਨੂੰ ਕਈ ਵਾਰ ਆ ਕੇ ਦਫ਼ਤਰ, ਸਾਡੇ ਕੋਲ ਜਿਵੇਂ ਸਟਾਫ ਹੁੰਦਾ ਹੈ, ਲੜਕੀਆਂ ਹੈ, ਲੜਕੇ ਕੰਮ ਕਰਦੇ ਆ, ਕੁਝ ਬਦ ਸ਼ਬਦ ਬੋਲਦੇ ਆ ਉਹਨਾਂ ਦੇ ਖਿਲਾਫ ਵੀ, ਤੇ ਆ ਕੇ ਦਫ਼ਤਰ ਵਿੱਚ ਰੌਲਾ ਪਾਉਂਦੇ ਜਾਂ ਕੁਝ ਕਰਨ ਦੀ ਕੋਸ਼ਿਸ਼ ਕਰਦੇ ਆ, ਅਸੀਂ ਧਰਨਾ ਲਾਵਾਂਗੇ ਜੀ, ਅਸੀਂ XYZ ਇਸ ਪਰਸਨ ਨੂੰ ਬੁਲਾਵਾਂਗੇ, ਉਸ ਪਰਸਨ ਨੂੰ ਬੁਲਾਵਾਂਗੇ, ਦੋ ਜਥੇਬੰਦੀਆਂ ਆਉਣਗੀਆਂ, ਤੁਹਾਡੇ ਜਲੂਸ ਕੱਢ ਦਾਂਗੇ, ਤੁਹਾਡੇ ਇਹ ਕਰ ਦਾਂਗੇ। ਇਹ ਚੀਜ਼ ਤੋਂ ਅਸੀਂ ਤੁਹਾਡੇ ਮੀਡੀਏ, ਤੁਹਾਡੇ ਜ਼ਰੀਏ ਇੱਕ ਪੰਜਾਬ ਗੌਰਮੈਂਟ ਕੋਲੇ ਮੰਗ ਕਰਦੇ ਹਾਂ ਕਿ ਸਾਡੀ ਇਹ ਜਿਹੜੀ ਮੰਗ ਹੈਗੀ ਹੈ ਪੰਜਾਬ ਸਰਕਾਰ ਤੱਕ ਪਹੁੰਚਾਈ ਜਾਵੇ ਕਿ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਤੁਸੀਂ ਸਾਨੂੰ ਬਿਠਾਇਆ ਹੋਇਆ, ਅਸੀਂ ਕੰਮ ਕਰਦੇ ਪਏ ਹਾਂ, ਤੇ ਉਹਦੇ ਮੁਤਾਬਕ ਜੇ ਸਾਡੇ 'ਚੋਂ ਕੋਈ ਗਲਤ ਕੰਮ ਹੁੰਦਾ ਹੈ, ਅਸੀਂ ਗਲਤ ਕੰਮ ਕੋਈ ਕਰਦੇ ਹਾਂ, ਤੇ ਸਾਡੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਜੋ ਐਜ਼ ਪਰ ਪੁਲਿਸ ਵੱਲੋਂ ਬਣਦੇ ਰੂਲਸ ਰੈਗੂਲੇਸ਼ਨ ਹੈ, ਐਕਟ ਬਣੇ ਹੋਏ ਨੇ ਜਾਂ ਜੁਡੀਸ਼ੀਅਲ ਹੈ, ਉਹਦੇ ਮੁਤਾਬਕ ਕਾਰਵਾਈ ਹੋਵੇ। ਕੋਈ ਤੀਸਰਾ ਪਰਸਨ ਆ ਕੇ ਸਾਨੂੰ ਇਸ ਤਰ੍ਹਾਂ ਹਰਾਸਮੈਂਟ ਕਰਦਾ ਹੈ ਜਾਂ ਸਾਡੇ ਬਾਰੇ ਕੋਈ ਮਤ ਸ਼ਬਦ ਇਸ ਤਰ੍ਹਾਂ ਦੇ ਬੋਲਦੇ, ਇਹਦੇ ਵਿੱਚ ਕੀ ਹੁੰਦਾ ਸਰ, ਜਿਹੜੇ ਬਾਕੀ ਪੰਜਾਬ ਦੇ ਹੋਰ ਜਾਂ ਪੰਜਾਬ ਤੋਂ ਹੋਰ ਬਾਹਰ ਜਿਹੜੇ ਸਟੂਡੈਂਟ ਨੇ ਜਾਂ ਉਸ ਤੋਂ ਹੋਰ ਕੋਈ ਵਰਕ ਲਈ ਜਾਣਾ ਚਾਹੁੰਦਾ ਜਾਂ ਕੋਈ ਵੀ ਐਨੀਵਨ ਬਾਹਰ ਜਾਣਾ ਚਾਹੁੰਦਾ ਹੈ, ਉਹ ਖੁਦ ਕਨਫਿਊਜ਼ ਹੋ ਜਾਂਦੇ ਨੇ ਬੰਦੇ ਵੀ ਅਸੀਂ ਕਿਸ ਕੰਸਲਟੈਂਟ ਕੋਲ ਜਾਈਏ, ਕਿਸ ਕੰਸਲਟੈਂਟ ਕੋਲ ਜਾਈਏ।
ਤੁਹਾਨੂੰ ਕਿਸੇ ਵੱਲੋਂ ਕੋਈ ਧਮਕੀ ਆਈ, ਤੁਹਾਡੇ ਖਿਲਾਫ ਕੋਈ ਐਪਲੀਕੇਸ਼ਨਾਂ ਗਈਆਂ, ਕੁਝ ਹੋਵੇ? ਤੁਸੀਂ ਅੱਜ ਦੀ ਪੀਸੀ ਕਰ ਰਹੇ ਹੋ, ਕਿਸ ਕਰਕੇ ਕਰ ਰਹੇ ਹੋ?
ਜੀ ਸਰ। ਹਾਂਜੀ।
ਤੁਸੀਂ ਕਹਿ ਤਾ ਵੀ ਧਰਨੇ ਲਾਉਂਦੇ ਆ, ਧਮਕੀਆਂ ਆਉਂਦੀਆਂ।
ਜੀ।
ਕਿਹਨੂੰ ਆਈ ਹੈ, ਕਿਸ ਵੱਲੋਂ ਆਈ ਹੈ, ਮਾੜਾ ਜਿਹਾ ਤੁਸੀਂ?
ਮੈਂ ਕਿਸੇ ਦਾ ਨਾਂ ਨਹੀਂ ਸਰ ਇਸ ਟਾਈਮ ਲੈਣਾ ਚਾਹੁੰਦਾ, ਬਟ ਪਿਛਲੇ 3 ਮਹੀਨੇ ਮੈਂ ਵੀ ਇਸ ਚੀਜ਼ ਦਾ ਸ਼ਿਕਾਰ ਹੋਇਆ, ਮੈਂ ਆਪਣੀ ਗੱਲ ਕਰਾਂਗਾ।
ਕੰਪਲੇਂਟ ਕੀਤੀ, ਕੰਪਲੇਂਟ ਦਰਜ ਕਰਵਾਈ ਤੁਸੀਂ?
ਹਾਂਜੀ, ਮੈਂ ਉਸ ਵੇਲੇ ਆਪਣੇ ਥਾਣੇ ਗਿਆ ਸੀ, ਥਾਣੇ ਕੰਪਲੇਨ ਕੀਤੀ, ਉਹਨਾਂ ਮੇਰੇ ਆਪਣੀ ਕਾਫੀ ਸਪੋਰਟ ਕੀਤੀ। ਉਸ ਪਰਸਨ ਨੂੰ ਵੀ ਚਲੋ ਬੁਲਾਇਆ, ਬਾਅਦ ਚ ਚਲੋ ਜੋ ਹੋ ਗਿਆ ਠੀਕ ਹੈ, ਉਹਨਾਂ ਨੂੰ ਸਮਝਾਇਆ ਵੀ ਨਹੀਂ ਵੀ ਤੁਸੀਂ ਗਲਤ ਜੇ, ਫਿਰ ਉਹ ਚਲੇ ਗਏ।
ਕੁਝ
ਤੁਹਾਡਾ ਨਾਂ ਕੀ ਆ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਤੁਹਾਡੀ ਇਮੀਗ੍ਰੇਸ਼ਨ ਕੀ ਕੰਪਨੀ?
ਮੇਰਾ ਕੇਪੀ ਇੰਟਰਨੈਸ਼ਨਲ ਫਰਮ ਦਾ ਨਾਮ, ਮੇਰਾ ਨਾਮ ਲਖਵਿੰਦਰ ਸਿੰਘ ਹੈ।
ਨਹੀਂ, ਪਰ ਜਿਵੇਂ ਤੁਸੀਂ ਕਿਹਾ ਕਿ ਧਰਨੇ ਲਾਉਣ ਦੀ ਤੁਹਾਨੂੰ ਧਮਕੀਆਂ ਆਉਂਦੀਆਂ, ਨੌਬਤ ਨਹੀਂ ਪਤਾ ਲੱਗਦੀ ਤੁਹਾਨੂੰ ਵੀ ਨੌਬਤ ਕਿਉਂ ਆਉਂਦੀ ਹੈ?
ਹਾਂਜੀ।
ਤੁਸੀਂ ਕਿਹਾ ਵੀ ਕਈ ਵਾਰੀ ਕਿਸੇ ਦਾ ਵੀਜ਼ਾ ਰਿਫਿਊਜ਼ ਹੋ ਜਾਂਦਾ, ਉਹਦੇ ਪੈਸੇ ਵਾਪਸ ਨਹੀਂ ਹੁੰਦੇ, ਤਾਂ ਧਰਨੇ ਲਾਉਣ ਦੀ ਨੌਬਤ ਆਉਂਦੀ ਹੈ।
ਮੈਂ ਅੱਜ ਦੀ ਗੱਲ ਕਰਦਾ। ਹਾਂਜੀ। ਰੀਜਨ ਕੀ ਹੈ ਸਰ, ਜੈਨੂਇਨ ਫਾਈਲ ਐਮਬੈਸੀ 'ਚ ਲੱਗੀ ਹੈ, ਐਮਬੈਸੀ ਨੇ ਰਿਫਿਊਜ਼ਲ ਦਿੱਤੀ ਹੈ ਬੰਦੇ ਦੀ। ਸਾਡੀ ਫੀਸ 15,000 ਤੋਂ ਵੱਧ ਨਹੀਂ ਹੁੰਦੀ, 15 ਤੋਂ 20,000 ਅਸੀਂ ਆਪਣੀ ਮਿਹਨਤ ਲੈਂਦੇ ਹਾਂ। ਠੀਕ ਹੈ, ਜਿਹੜੀ ਗਵਰਨਮੈਂਟ ਦੀ ਫੀਸ ਆ ਉਹ ਵੀ ਸਾਡੇ ਕੋਲ ਵਾਪਸ ਮੰਗਦੇ ਨੇ ਵੀ ਤੁਸੀਂ ਗਵਰਨਮੈਂਟ ਨੂੰ ਫੀਸ ਦਿੱਤੀ ਹੈ, ਐਮਬੈਸੀ ਫੀਸ ਦਿੱਤੀ, ਉਹ ਵੀ ਵਾਪਸ ਦਿਓ। ਮਤਲਬ ਕਿ ਸਾਨੂੰ ਇਹ ਹੁੰਦਾ ਵੀ ਚਲੋ ਸਾਡਾ ਨੁਕਸਾਨ ਤੇ ਕਿਤੋਂ ਬਾਅਦ ਸ਼ਬਦ ਨਾ ਸੁਣੀਏ। ਕਈ ਵਾਰ ਕਈ ਚੀਜ਼ਾਂ ਜੋ ਚੀਜ਼ ਅਸੀਂ ਗੁਨੇਗਾਰ ਵੀ ਨਹੀਂ ਹੁੰਦੇ, ਸਾਨੂੰ ਠੱਗ ਕਹਿ ਕੇ ਬੋਲਿਆ ਜਾਂਦਾ ਹੈ। ਪਰ ਮੈਂ ਇਹ ਕਹਾਂਗਾ ਸਾਡੇ ਨਾਲੋਂ ਵੱਧ ਕੁਝ ਹੋਰ ਲੋਕ ਇਸ ਤਰ੍ਹਾਂ ਦੇ ਹੈਗੇ ਨੇ, ਕੁਝ ਹੋਰ ਵੀ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਇਹ ਚੀਜ਼ ਉਹ ਪ੍ਰਸ਼ਾਸਨ ਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਸਭ ਲੋਕਾਂ ਨੂੰ ਪਤਾ ਹੈ।
ਪਰ ਤੁਹਾਨੂੰ ਇਹ ਵੀ ਤਾਂ ਪਤਾ ਹੈ ਨਾ, ਇਮੀਗ੍ਰੇਸ਼ਨ ਕੰਪਨੀਆਂ ਦੇ ਵਿੱਚ ਬਹੁਤ ਸਾਰੀ ਠੱਗੀ ਵੀ ਹੋ ਰਹੀ ਹੈ ਨੌਜਵਾਨਾਂ ਦੇ ਨਾਲ।
ਨਹੀਂ, ਪਰ ਠੀਕ ਆ, ਤੁਹਾਡੀ ਗੱਲ ਵਾਜਬ ਹੈ ਵੀ ਤੁਹਾਨੂੰ ਪਰੇਸ਼ਾਨ ਕੀਤਾ ਜਾ ਰਿਹਾ, ਪਰ ਜਿਹੜੇ ਲੋਕ ਪਰੇਸ਼ਾਨ ਹੁੰਦੇ ਆ, ਜਿਹੜੇ ਤੁਹਾਡੇ ਨਾਲ ਦੇ ਹੋਰ ਇਮੀਗ੍ਰੇਸ਼ਨ ਜਿਹੜੇ, ਚਲੋ ਠੀਕ ਆ ਤੁਸੀਂ ਨਹੀਂ ਕਰਦੇ, ਪਰ ਜਿਹੜੇ ਕਰਦੇ ਆ ਉਹਨਾਂ ਦੇ ਖਿਲਾਫ ਵੀ ਤਾਂ ਤੁਸੀਂ ਬੋਲਦੇ ਨਹੀਂ ਨਾ ਹੈਗੇ।
ਨਹੀਂ ਸਰ, ਕੋਈ ਮੈਨੂੰ ਨਹੀਂ ਲੱਗਦਾ ਕੋਈ ਇਮੀਗ੍ਰੇਸ਼ਨ ਕਰਦਾ ਹੋਵੇਗਾ ਇਸ ਤਰ੍ਹਾਂ ਦਾ ਕੰਮ, ਪਰ ਫਿਰ ਵੀ
ਨਹੀਂ, ਫਿਰ ਜਿਹੜੀਆਂ FIR ਦਰਜ ਹੁੰਦੀਆਂ ਨੇ ਇਮੀਗ੍ਰੇਸ਼ਨਾਂ ਦੇ ਖਿਲਾਫ, ਉਹ ਝੂਠੀਆਂ ਨੇ?
ਹਾਂ ਉਹਨਾਂ ਜਿਹੜੀ ਜੇ ਕੋਈ FIR ਹੋਈ ਹੈ ਤੇ ਗਵਰਨਮੈਂਟ ਉਹਦੇ ਖਿਲਾਫ ਐਕਸ਼ਨ ਵੀ ਲਿਆ, ਬੰਦੇ ਜੇਲ੍ਹਾਂ 'ਚ ਵੀ ਨੇ, ਉਹਨਾਂ ਦੇ ਪ੍ਰੋਪਰ ਜੁਡੀਸ਼ੀਅਲ ਸਾਡੀ ਬਹੁਤ ਸਸ਼ਕਤ ਹੈ ਜੀ, ਉਹ ਬਿਲਕੁਲ ਪ੍ਰੋਪਰ ਕਾਰਵਾਈ ਕਰਦਾ। ਸਾਡੀ ਪੁਲਿਸ ਡਿਪਾਰਟਮੈਂਟ ਹੈ, ਬਿਲਕੁਲ ਪ੍ਰੋਪਰ ਕਾਰਵਾਈ ਕਰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਵੈਸੇ 100 ਚੋਂ ਕੋਈ ਇੱਕ ਅੱਧਾ ਹੀ ਹੋ ਸਕਦਾ।
ਪਰ
ਜੇ ਕੋਈ ਵਿਦਆਊਟ ਲਾਇਸੈਂਸ ਹੈਗਾ ਤੇ ਆਪਾਂ ਉਹਦਾ ਸਮਰਥਨ ਕਰਾਂਗੇ, ਆਪਾਂ ਗਵਰਨਮੈਂਟ ਦੇ ਨਾਲ ਖੜੇ ਹੋਵਾਂਗੇ।
ਬਹੁਤ ਸਾਰੇ ਨੌਜਵਾਨ ਜਾਲੀ ਕਾਗਜ਼ ਲਾ ਕੇ ਇਮੀਗ੍ਰੇਸ਼ਨ ਕੰਪਨੀਆਂ ਵੀਜ਼ਾ ਰਿਫਿਊਜ਼ ਕਰਵਾ ਦਿੰਦੀਆਂ ਕਿ ਉਹ ਇਮੀਗ੍ਰੇਸ਼ਨ ਕੰਪਨੀਆਂ ਨੇ ਜਿਹੜਾ ਜੈਨੂਇਨ ਫਾਈਲ ਆ ਉਹੀ ਲਗਾਈ।